ਬਹੁਤ ਸਵਾਗਤ ਹੈ ਜੀ ਵਿਦਿਆਰਥੀਆਂ ਦਾ। ਬਹੁਤ ਨਵੀਂ ਤਰ੍ਹਾਂ ਦੇ ਖਤਰਨਾਕ trend, ਕੈਨੇਡਾ ਤੋਂ ਯੂ ਐਸ ਦੀ ਡੌਂਕੀ। ਅੱਜ ਤੱਕ ਇਹ ਮੰਨਿਆ ਜਾਂਦਾ ਸੀ ਕਿ ਜੁਗਾੜੂ ਲੋਕ ਡੌਂਕੀਆਂ ਲਾਉਂਦੇ ਨੇ, ਪਰ Study Visa ਵਾਲੇ ਬੱਚੇ ਜਿਹੜੇ Study Visa ਤੇ ਕੈਨੇਡਾ ਗਏ ਨੇ, ਉਹ ਯੂ ਐਸ ਡੌਂਕੀਆਂ ਲਾਉਣੀਆਂ ਸ਼ੁਰੂ ਕਰ ਗਏ ਨੇ। ਕਿਤੇ ਗੱਲ ਇੱਥੇ ਤੱਕ ਨਾ ਪਹੁੰਚ ਜੇ ਕਿ ਇਹ ਇੰਨਾ ਜ਼ਿਆਦਾ ਰੁਝਾਨ ਖਤਰਨਾਕ ਹੋ ਜਾਏ ਔਰ ਸਾਡੇ ਵਿਦਿਆਰਥੀ ਭਰੋਸਾ ਖੋ ਦੇਣ ਕੈਨੇਡਾ, ਕੈਨੇਡਾ ਸਾਡੇ ਵਿਦਿਆਰਥੀਆਂ ਤੇ ਭਰੋਸਾ ਖੋ ਦੇ, ਤੇ ਫਿਰ ਤਾਂ ਮੈਨੂੰ ਲੱਗਦਾ Study Visa ਹੀ ਬੰਦ ਕਰਨਾ ਪੈਣਾ ਕੈਨੇਡਾ ਨੂੰ। ਕੀ ਅਜਿਹੇ ਹਾਲਾਤ ਬਣ ਰਹੇ ਨੇ? ਇਹ ਸਵਾਲ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਹੈ। ਸੋ ਜੇ ਮੈਂ ਕੌੜਾ ਸਵਾਲ ਕਰਾਂ, ਕੀ ਕੈਨੇਡਾ ਅਖੀਰ 'ਚ ਫਿਰ Study Visa ਬੰਦ ਕਰੂਗਾ? ਇਹ ਸਵਾਲ ਹੈ। ਇਹ ਹੁਣ ਸਾਡੇ ਹੱਥ ਹੈ ਵੀ ਅਸੀਂ ਬੰਦ ਹੋਣ ਦੇਣਾ ਜਾਂ ਨਹੀਂ, ਪਰ ਇਹ ਸਵਾਲ ਬਹੁਤ ਵੱਡਾ ਹੈ ਕਿਉਂਕਿ ਕੈਨੇਡਾ ਤੋਂ ਯੂ ਐਸ ਦੀ ਡੌਂਕੀ, ਹੁਣ ਉਹ ਉੱਥੇ ਜਾ ਕੇ ਰਿਫਿਊਜ਼ੀ ਲੈਣਗੇ, ਫਿਰ ਕੀ ਬਣੂਗਾ? ਅਮਰੀਕਾ ਔਰ ਕੈਨੇਡਾ ਦੇ ਵਿੱਚ ਹਰ ਤਰ੍ਹਾਂ ਦੀ ਇਨਫੋਰਮੇਸ਼ਨ ਸ਼ੇਅਰ ਹੁੰਦੀ ਹੈ, ਨਵੀਂ ਤਰ੍ਹਾਂ ਦਾ ਘੜਮੱਸ। ਸੋ ਅਮਰਜੀਤ ਸਿੰਘ ਕੰਵਰ ਸਾਡੇ ਨਾਲ ਮੌਜੂਦ ਨੇ। ਮੈਂ ਚਾਹੂੰਗਾ ਕਿ ਇਸ ਪੂਰੇ ਵਿਸ਼ੇ ਨੂੰ ਕੰਵਰ ਸਾਹਿਬ ਤੁਸੀਂ ਐਡਰੈਸ ਕਰੋ।
ਬਿਲਕੁਲ ਡੱਲਾ ਜੀ, ਪ੍ਰੋਗਰਾਮ ਦੇਖ ਰਹੇ ਸਾਰੇ ਦੋਸਤਾਂ ਨੂੰ ਸਤਿ ਸ੍ਰੀ ਅਕਾਲ। ਸੋ Canada study visa ਇਹਦੇ ਬੰਦ ਹੋਣ ਦੇ ਚਾਂਸ ਬਹੁਤ ਜ਼ਿਆਦਾ ਹੋ ਗਏ ਆ। ਕਿਉਂ ਹੋ ਗਏ ਆ? ਆਪਾਂ ਜਦੋਂ ਸਕੂਲੇ ਪੜ੍ਹਦੇ ਸੀ, ਇੱਕ ਕਹਾਣੀ ਸੁਣਦੇ ਸੀ ਕਿ ਇੱਕ ਲੱਕੜਹਾਰਾ ਲੱਕੜ ਲੈਣ ਦੇ ਲਾਲਚ 'ਚ ਜੰਗਲ ਜਾਂਦਾ ਹੈ ਤੇ ਉਹ ਲੱਕੜਾਂ ਇਕੱਠੀਆਂ ਕਰਨ ਦੇ ਲਾਲਚ ਵਿੱਚ ਇੱਕ ਵੱਡੀ ਬੇਵਕੂਫੀ ਕਰਦਾ ਕਿ ਜਿਹੜੀ ਟਾਹਣੀ ਤੇ ਆਪ ਬੈਠਾ ਹੈ, ਉਹਨੂੰ ਹੀ ਵੱਢਣ ਲੱਗ ਜਾਂਦਾ ਹੈ। ਸੋ ਕੁਝ ਸਾਡੇ ਸਟੂਡੈਂਟ ਕੈਨੇਡਾ ਬੈਠੇ ਅੱਜ ਦੀ ਡੇਟ 'ਚ ਇਹੀ ਕੰਮ ਕਰ ਰਹੇ ਨੇ ਕਿ ਜਿਹੜੀ ਟਾਹਣੀ ਤੇ ਉਹ ਬੈਠੇ ਨੇ, ਉਸ ਟਾਹਣੀ ਨੂੰ ਹੀ ਉਹ ਵੱਢ ਦੇਣਾ ਚਾਹੁੰਦੇ ਆ। ਪਿਛਲੇ ਦੋ ਤਿੰਨ ਮਹੀਨਿਆਂ ਦੇ ਵਿੱਚ ਹਜ਼ਾਰਾਂ ਦੇ ਵਿੱਚ ਬੱਚਾ ਕੈਨੇਡਾ ਤੋਂ ਯੂ ਐਸ ਡੌਂਕੀ ਲਾ ਕੇ ਗਿਆ। ਇਹ ਖਬਰ ਹੁਣ ਯੂ ਐਸ ਦੀਆਂ ਖਬਰਾਂ 'ਚ ਆ ਚੁੱਕੀ ਹੈ, ਨਿਊਜ਼ ਚੈਨਲਾਂ 'ਚ ਆ ਚੁੱਕੀ ਹੈ। ਗੌਰਮੈਂਟ ਉੱਥੇ ਦੀ ਆਲਰੇਡੀ ਇਲੈਕਸ਼ਨ ਦੇ ਪ੍ਰੋਸੈਸ ਦੇ ਵਿੱਚ ਹੈ, ਚੇਂਜ ਹੋਣ ਦੇ ਵਿੱਚ ਹੈ ਔਰ ਯੂ ਐਸ ਆਲਰੇਡੀ ਇੱਕ ਪਨਾਮਾ ਨਾਲ ਐਗਰੀਮੈਂਟ ਕਰ ਚੁੱਕਾ ਹੈ। ਜੇ ਤੁਸੀਂ ਉਹ ਵੀ ਖਬਰ ਸੁਣੀ ਹੋਵੇ ਕਿ ਹੁਣ ਜਿਹੜੇ ਜੰਗਲਾਂ ਦੇ ਥਰੂ ਜਾਂਦੇ ਸੀਗੇ ਕੰਧਾਂ ਟੱਪਣ ਮੈਕਸੀਕੋ ਦੀਆਂ, ਉਹਨਾਂ ਨੂੰ ਪਨਾਮਾ ਉੱਥੋਂ ਹੀ deport ਕਰ ਰਿਹਾ, ਉਹ ਯੂ ਐਸ ਤੱਕ ਨਹੀਂ ਪਹੁੰਚ ਪਾ ਰਹੇ। ਔਰ ਦੂਜਾ ਰਸਤਾ ਸਾਡੇ ਬੱਚਿਆਂ ਨੇ ਖੋਲ੍ਹ ਦਿੱਤਾ ਕੈਨੇਡਾ ਤੋਂ ਤੁਰ ਕੇ ਕਨੇ ਯੂ ਐਸ ਜਾਣ ਵਾਲਾ। ਹੁਣ ਗੌਰਮੈਂਟ ਦੀਆਂ ਨਜ਼ਰਾਂ 'ਚ ਇਹ ਚੀਜ਼ ਆ ਗਈ ਹੈ ਔਰ ਜਿੱਦਣ ਇਹ ਕਹਾਣੀ ਬਦਲੀ, ਚਾਹੇ ਯੂ ਐਸ ਦੀ ਨਵੀਂ ਸਰਕਾਰ ਬਦਲਣ ਤੋਂ ਬਾਅਦ ਤੇ ਚਾਹੇ ਕੈਨੇਡਾ ਦੀ ਨਵੀਂ ਸਰਕਾਰ ਆਉਣ ਤੋਂ ਬਾਅਦ, ਤੇ ਜੇ ਤੁਸੀਂ ਜ਼ਿਆਦਾ ਪਟਾਕੇ ਪਾਏ ਤਾਂ ਹੋ ਸਕਦਾ ਉਸ ਤੋਂ ਪਹਿਲਾਂ ਕਿਸੇ ਨਾ ਕਿਸੇ ਤਰ੍ਹਾਂ ਦੀ ਜ਼ਬਰਦਸਤ ਨਕੇਲ Study Visa ਦੇ ਉੱਤੇ ਆਊਗੀ ਕੈਨੇਡਾ ਦੇ।
ਕਿਉਂਕਿ ਤੁਸੀਂ ਹੁਣ ਉਸੇ ਟਾਹਣੀ ਨੂੰ ਵੱਢਣ ਲੱਗ ਗਏ ਹੋ ਜਿਹੜੀ ਦਰਖਤ ਦੇ ਉੱਤੇ, ਜਿਹੜੀ ਟਾਹਣੀ ਦੇ ਉੱਤੇ ਤੁਸੀਂ ਬੈਠੇ ਹੋ ਲੱਕੜ ਇਕੱਠੀ ਕਰਨ ਦੇ ਲਈ, ਹੋਰ ਲੱਕੜ ਛਾਂਗਣ ਦੇ ਲਈ, ਤੇ ਤੁਸੀਂ ਐਂਡ 'ਚ ਹੁਣ ਆਪਣੀ ਹੀ ਲੱਕੜ ਜਿਹਦੇ ਤੇ ਖੜ੍ਹੇ ਹੋ ਉਹਨੂੰ ਹੀ ਵੱਢੀ ਜਾਂਦੇ ਹੋ। ਕਿਉਂਕਿ ਅਗਰ ਇਹ ਕਾਂਡ ਹੋਇਆ ਔਰ ਇਹ ਜ਼ਰੂਰਤ ਤੋਂ ਜ਼ਿਆਦਾ ਹੋਣ ਲੱਗ ਗਿਆ ਤੇ ਇਹਦਾ ਵੱਡਾ ਜੁਰਮਾਨਾ ਬੱਚੇ ਭੁਗਤਣਗੇ ਆਉਣ ਵਾਲੇ ਦਿਨਾਂ 'ਚ। ਕਿਉਂਕਿ ਯੂ ਐਸ ਕੈਨੇਡਾ ਹੁਣ ਆਪਣੇ ਵਿੱਚ ਦੋਨੇ ਕੰਟਰੀਆਂ ਤੇ ਉਹ ਮੈਕਸੀਕੋ ਵਾਂਗੂ ਕੰਧ ਨਹੀਂ ਖਿੱਚਣ ਲੱਗੀਆਂ, ਉਹਨਾਂ ਦੀ ਆਪਸ 'ਚ ਇਕੋਨਮੀ ਬਹੁਤ ਸਟਰੋਂਗ ਹੈ। ਸੋ ਉਹ ਕੀ ਕਰਨਗੇ ਕਿ ਉਹ ਕੈਨੇਡਾ ਦੇ ਥਰੂ ਜਿਹੜੇ ਬੱਚੇ ਆ ਰਹੇ ਆ, ਉਹਨਾਂ ਬੱਚਿਆਂ ਦੇ ਸਿਸਟਮ ਦੇ ਉੱਤੇ ਨਕੇਲ ਬਣਾਉਣਗੇ, ਚਾਹੇ ਉਹਨਾਂ ਦੀ ਰਿਕਰੂਟਮੈਂਟ ਨੂੰ ਟਫ ਕਰ ਦੇਣ, ਚਾਹੇ ਉਹਨਾਂ ਦੀਆਂ ਰਿਕੁਆਇਰਮੈਂਟਾਂ ਨੂੰ ਟਫ ਕਰ ਦੇਣ, ਚਾਹੇ ਉਹਨਾਂ ਦੇ ਰਿਫਿਊਜ਼ਲ ਰੇਟ ਵੱਧ ਜਾਣ। ਕਿਉਂਕਿ ਅੱਜ ਦੀ ਡੇਟ 'ਚ ਤਾਂ ਕੈਨੇਡਾ ਫਿਰ ਵੀ ਨੱਬੇ ਪਰਸੈਂਟ ਪਲੱਸ visa ਦੇ ਰਿਹਾ, ਬਟ ਜੇ ਆਹ ਇੱਕ ਇਮੀਗ੍ਰੇਸ਼ਨ ਇਸ਼ੂ ਉੱਥੇ ਕਰ ਦਿੱਤਾ ਤੁਸੀਂ, ਜਿਹੜਾ ਕਿ ਅੱਜ ਤੱਕ ਨਹੀਂ ਸੀ ਹੋਇਆ, ਵੀਹਾਂ ਸਾਲਾਂ ਤੋਂ ਬੱਚੇ ਉੱਥੇ ਜਾ ਰਹੇ ਸੀਗੇ, ਅੱਜ ਤੱਕ ਇਹ ਸਿਚੁਏਸ਼ਨ ਤੁਸੀਂ ਕ੍ਰੀਏਟ ਨਹੀਂ ਸੀ ਕੀਤੀ, ਬਟ ਹੁਣ ਗਲਤ ਅਨਸਰਾਂ ਨੇ ਆਹ ਇੱਕ ਨਵਾਂ ਤਰੀਕਾ ਉੱਥੇ ਕ੍ਰੀਏਟ ਕਰ ਲਿਆ, ਜਿਹਦਾ ਵੱਡਾ ਜੁਰਮਾਨਾ ਜਾਣ ਵਾਲੇ ਬੱਚੇ ਫਿਊਚਰ 'ਚ ਜਿਹੜੇ ਇੱਥੋਂ ਜਾਣਾ ਚਾਹੁੰਦੇ ਨੇ, ਆਉਣ ਵਾਲੇ ਦਿਨਾਂ 'ਚ ਜਿਹੜੇ ਪਰਿਵਾਰ ਜਾਣਾ ਚਾਹੁੰਦੇ ਨੇ, ਜਿਹੜੇ ਲੋਕ tourist visa 'ਤੇ ਜਾਣਾ ਚਾਹੁੰਦੇ ਨੇ, ਇਹ ਸਾਰੇ ਹੀ ਫਸਣਗੇ, ਇਹ ਸਾਰੇ ਹੀ ਫਸਣਗੇ, ਕਿਉਂਕਿ ਯੂ ਐਸ ਇਹ ਚੀਜ਼ ਨੂੰ ਐਂਟਰਟੇਨ ਨਹੀਂ ਕਰੂਗਾ। ਔਰ ਕਿਸੇ ਹੱਦ ਤੱਕ ਇਹਦੇ ਪਿੱਛੇ ਪੂਰੀ ਦੀ ਪੂਰੀ ਤੁਸੀਂ ਆਪਣੀ ਕਮਿਊਨਿਟੀ, ਸੁਸਾਇਟੀ ਦੀ ਇਮੇਜ ਨੂੰ ਵੀ ਟਾਰਨਿਸ਼ ਕਰ ਦੋਗੇ। ਸੋ ਇਹ ਜ਼ਿੰਮੇਵਾਰੀ ਤੁਹਾਡੇ ਤੇ ਹੈ, ਤੁਸੀਂ ਕੀ ਕਰਨਾ। ਇੰਨੇ ਅੰਨ੍ਹੇ ਨਹੀਂ ਹੋ ਜਾਣਾ ਚਾਹੀਦਾ ਜ਼ਿੰਦਗੀ ਦੇ ਵਿੱਚ ਕਿ ਤੁਸੀਂ ਇਸ ਪਾਸੇ ਨੂੰ ਤੁਰ ਪਵੋ। ਤੁਸੀਂ ਕੈਨੇਡਾ ਗਏ ਹੋ, ਚੰਗੇ ਆਈਲੈਟ ਸਕੋਰ ਲੈ ਕੇ ਗਏ ਹੋ, ਚੰਗੇ P T E score ਲੈ ਕੇ ਗਏ ਹੋ, ਭਾਈ ਜੇ ਯੂ ਐਸ ਜਾਣਾ ਜ਼ਰੂਰੀ ਹੈ ਤਾਂ ਇੰਟਰਵਿਊ ਦਵੋ, ਆਪਣਾ ਯੂ ਐਸ ਏ the visa ਲਵੋ, ਫਿਰ ਅੰਦਰ ਜਾ ਕੇ ਹੋ ਜਾਓ, ਜੋ ਕਰਨਾ ਕਰ ਲਓ ਜਾ ਕੇ, ਜਿਹੜੀਆਂ ਰਿਫਿਊਜੀ ਅਪਲਾਈ ਕਰਨੀਆਂ। ਪਰ ਜਿਹੜੀਆਂ ਤੁਸੀਂ ਉੱਥੇ ਕੰਧਾਂ ਟੱਪਣ ਲੱਗ ਗਏ ਹੋ, ਤੁਰ ਤੁਰ ਕੇ ਵੜਨ ਲੱਗ ਗਏ ਹੋ, ਇਹ ਨੁਕਸਾਨ ਬੜੇ ਜ਼ਿਆਦਾ ਝੱਲਣੇ ਪੈਣਗੇ ਪਿੱਛੇ ਜਾਣ ਵਾਲੀਆਂ ਪੁਸ਼ਤਾਂ ਨੂੰ। ਤੁਹਾਡੇ ਜਿਹੜੇ ਪਿੱਛੇ ਭੈਣ ਭਰਾ ਆ ਜਾਂ ਹੋਰ ਜਿਹੜੇ ਗਰੀਬ ਮਾਂ ਪਿਓ ਦੇ ਬੱਚੇ ਸੀ, ਜਿਹੜੇ ਉੱਥੇ ਆਪਣੀ ਜ਼ਿੰਦਗੀ ਬਣਾ ਸਕਦੇ ਸੀ, ਆਪਣੇ ਪਰਿਵਾਰ ਦੀ ਸ਼ਕਲ ਬਦਲ ਸਕਦੇ ਸੀ, ਤੁਸੀਂ ਉਹਨਾਂ ਸਾਰਿਆਂ ਦੇ ਬੇੜੀਆਂ 'ਚ ਵੱਟੇ ਪਾ ਰਹੇ ਹੋ।
ਬਿਲਕੁਲ ਜੀ। ਸੋ ਇਹ ਬੜੀ ਮਹੱਤਵਪੂਰਨ ਜਾਣਕਾਰੀ ਸਾਡੇ ਨਾਲ ਸਾਂਝੀ ਕੀਤੀ। ਮੈਂ ਇੱਕ ਸਵਾਲ ਪੁੱਛਣਾ ਸੀ, ਕੰਵਰ ਸਾਹਿਬ ਨੇ ਉਹਦਾ ਵੀ ਜਵਾਬ ਜਿਹੜਾ ਹੈ ਉਹ ਵਿੱਚ ਹੀ ਦਿੱਤਾ ਹੈ। ਸੋ ਵਿਦਿਆਰਥੀ ਬਿਲਕੁਲ ਨਾ ਜਾਣ, ਕਿਉਂਕਿ ਤੁਸੀਂ ਅਗਰ ਕੰਧ ਟੱਪ ਕੇ ਜਾ ਕੇ ਯੂ ਐਸ ਏ 'ਚ ਰਿਫਿਊਜ਼ੀ ਲਾਉਂਦੇ ਹੋ ਤੇ ਕੈਨੇਡਾ 'ਚ ਤਾਂ ਤੁਹਾਡੀ ਜਾਨ ਨੂੰ ਕੋਈ ਖਤਰਾ ਨਹੀਂ। ਸੋ ਇਸ ਕਰਕੇ ਉਹ ਬਹੁਤਾ ਸਮਾਂ ਲੀਗਲੀ ਵੀ, ਕਾਨੂੰਨੀ ਤੌਰ ਤੇ ਵੀ ਉਹ ਤੁਹਾਡੀਆਂ ਜਿਹੜੀਆਂ ਰਿਫਿਊਜ਼ੀ ਨੇ ਉਹ ਟਿਕਣੀਆਂ ਨਹੀਂ। ਇਹ ਨਾ ਹੋਵੇ ਕਿ ਫਿਰ ਤੁਸੀਂ ਅਮਰੀਕਾ ਤੋਂ ਹੀ deport ਕਰ ਦਿੱਤੇ ਜਾਓ ਇੰਡੀਆ ਦੇ ਵਿੱਚ। ਇਹ ਵੀ ਸੰਭਾਵਨਾਵਾਂ ਬਣ ਸਕਦੀਆਂ ਨੇ, ਕਿਉਂਕਿ ਤੁਸੀਂ ਇੰਡੀਆ ਤੋਂ ਜਦੋਂ ਕੈਨੇਡਾ ਗਏ, ਤੁਸੀਂ Study Visa ਤੇ ਗਏ, ਤੁਸੀਂ ਇੰਡੀਆ ਤੋਂ ਕੈਨੇਡਾ 'ਚ ਰਿਫਿਊਜ਼ੀ ਦਾ ਕੇਸ ਨਹੀਂ ਪਾਇਆ। ਸੋ ਇਹ ਬੜੀ ਗੁੰਝਲਦਾਰ ਸਥਿਤੀ ਸਾਡੇ ਵਿਦਿਆਰਥੀਆਂ ਨੇ ਕਈਆਂ ਨੇ ਬਣਾਤੀ ਚੰਗੇ ਵਿਦਿਆਰਥੀਆਂ ਦੇ ਲਈ। ਇਸ ਕਰਕੇ ਡੌਂਕੀ ਲਾਉਣ ਵਾਲੇ ਵਿਦਿਆਰਥੀਆਂ ਨੂੰ ਅਸੀਂ ਮਾੜੇ ਵਿਦਿਆਰਥੀਆਂ ਦੀ ਕੈਟਾਗਰੀ 'ਚ ਰੱਖ ਸਕਦੇ ਹਾਂ। ਬਿਲਕੁਲ ਡੌਂਕੀਆਂ ਨਾ ਲਾਓ, ਤਾਂ ਕਿ ਪੜ੍ਹਾਈ ਕਰਨ ਗਏ ਵਿਦਿਆਰਥੀਆਂ ਦੀ ਤੁਸੀਂ ਰਾਹ 'ਚ ਰੋੜੇ ਨਾ ਬਣੋ। ਸੋ ਬਾਕੀ ਕੰਵਰ ਸਾਹਿਬ ਨੇ ਬਹੁਤ ਚੰਗੀ ਤਰ੍ਹਾਂ ਸਮਝਾਇਆ। ਉਮੀਦ ਕਰਦੇ ਹਾਂ ਸਾਡੇ ਵਿਦਿਆਰਥੀ ਔਰ ਉਹਨਾਂ ਦੇ ਮਾਪੇ ਵੀ ਵਿਦਿਆਰਥੀਆਂ ਨੂੰ ਸਮਝਾਉਣਗੇ ਕਿ ਤੁਸੀਂ ਇਸ ਤਰ੍ਹਾਂ ਦੀਆਂ ਡੌਂਕੀਆਂ ਲਾਉਣੀਆਂ ਬੰਦ ਕਰੋ। ਬਹੁਤ ਬਹੁਤ ਧੰਨਵਾਦ ਕੰਵਰ ਸਾਹਿਬ।
Thank you.
Broadway ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।